ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਮਜੀਠਾ, ਤਹਿਸੀਲ ਵੀ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਤੋਕੜ ਗੱਭਣ ਆ ਤੇ ਦੋ ਬੱਚੇ ਤੋਂ ਬਿਨਾਂ ਵਾ। ਗੁਰਵਿੰਦਰ ਸਿੰਘ ਗਿੱਲ ਉਹਨਾਂ ਕੋਲ ਆਪਾਂ ਆਏ ਆ ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ।
ਚਲੋ ਵਧੀਆ ਚੀਜ਼ ਦੀ ਅੱਜ ਵੇਖ ਗਿਆ ਉਦਣ ਵਾਲਾ ਮਾਲ ਫਿਰ?
ਹਾਂਜੀ ਹਾਂਜੀ, ਵੇਖ ਗਿਆ ਜੀ ਵੀਰ ਜੀ। ਗਾਵਾਂ ਵਧੀਆ ਰਹਿੰਦੀਆਂ, ਸੱਜਰਾਂ ਵੀ ਆਈਆਂ ਸਵੇਰ ਦੀਆਂ।
ਠੀਕ ਹੈ।
ਦੋ ਗਿਆ ਹੁਣ ਵੀਰ ਠਾਂਡੇ ਛੱਡਣ ਗਿਆ ਜੀ।
ਅੱਛਾ, ਦੋ ਸੱਜਰਾ ਗਾਵਾਂ ਜਿਹੜੀਆਂ ਪਹਿਲਾਂ ਵੇਖੀਆਂ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਕੱਲ੍ਹ ਵੀ ਆਈਆਂ ਸੀ ਤਿੰਨ ਚਾਰ ਆਪਣੇ ਕੋਲ ਵੇਖ ਗਈਆਂ ਜੀ।
ਠੀਕ ਹੈ, ਆਈ ਚਲਾਈ ਚੱਲੀ ਜਾਂਦੀ ਗਈ।
ਆਈ ਚਲਾਈ ਚੱਲੀ ਜਾਂਦੀ ਜੀ ਕਿਤੇ ਵੀ।
ਚਲੋ ਨਾਮ ਦੱਸ ਦਿਓ ਇੱਕ ਵਾਰੀ।
Gurvinder Singh, V P O Majitha, district Amritsar, mobile number ਪਚਾਨਵੇਂ ਜ਼ੀਰੋ ਗਿਆਰਾਂ ਪੰਜਾਹ ਇੱਕ ਚੁਹੱਤਰ।
ਹਾਂਜੀ, ਠੀਕ ਹੈ ਜੀ। ਤੇ ਚਲੋ ਸ਼ੁਰੂਆਤ ਤੋਕੜ ਗੱਭਣ ਤੋਂ ਕਰ ਲਈਏ।
ਹਾਂਜੀ, ਇੱਥੋਂ ਕਰ ਲਓ। ਇਹ ਇਹ ਵੀ ਜੀ ਪੰਜ ਮਹੀਨੇ ਦੀ ਜੇ, ਦਸ ਦਿਨ ਘੱਟ ਵੀ ਹੋ ਸਕਦੇ, ਵੱਧ ਵੀ ਹੋ ਸਕਦੇ ਜੀ।
ਕਿੰਨੇ ਚਿਰ ਦੀ ਚੈੱਕ ਪਾਸ 'ਚ? ਅੱਛਾ, ਚੈੱਕ ਪਾਸ ਆ ਤੇ
ਹਾਂਜੀ ਹਾਂਜੀ, ਪੰਜਾਂ ਮਹੀਨਿਆਂ ਦੀ ਜੀ। ਹਾਂਜੀ, ਤੇ ਅੱਠ ਕਿਲੋ ਦੁੱਧ, ਸੱਤ ਕਿਲੋ ਕਹਿ ਕੇ ਦੇਵਾਂਗੇ ਵੀਰ ਜੀ।
ਪੱਕਾ ਦੁੱਧ ਹੈਗਾ ਹੈ?
ਚੋਕੇ ਖੜੇ ਵੀਰ ਜੀ, ਤਿੰਨ ਟਾਈਮ ਕੋ ਚੋਕੇ ਖੜੇ।
ਤੋਰੋ ਫਿਰ ਇੱਕ ਦਿਨ।
ਬਾਕੀ ਵੀਰ ਜੀ ਹੇਰਵਾ ਕਰਨ ਦੀ ਗੱਲ ਦੀ ਨਾ, ਹੇਰਵਾ ਬਹੁਤ ਕਰਨ ਦੀ ਗੱਲ ਦੀ ਆਈ ਆਪਣੇ ਤੇ ਸੀਲ ਕੋਈ ਵੰਗਾ ਨਹੀਂ ਵੀਰ ਜੀ, ਇਦਾਂ ਹੀ ਰੱਸੀ ਤੋਂ ਬਗੈਰ ਹੀ।
ਅੱਛਾ, ਤੇ ਉਸ ਤਰ੍ਹਾਂ ਸੀਲ ਆ? ਅੱਛਾ, ਰੱਸੀ ਤੋਂ ਬਿਨਾਂ ਹੀ ਆ।
ਉਹ ਤਾਂ ਭੱਜਦੀ ਹੈ ਜੇ, ਥੋੜਾ ਜਿਹਾ ਕਰਦੀ ਜੇ।
ਬਾਕੀ ਉਸ ਤਰ੍ਹਾਂ ਇਹ ਆ ਵੀ ਸਾਂਭੀ ਸੁੰਭੀ ਚੰਗੀ ਆ, ਰੰਗ ਰੂਪ ਦੀ ਵੀ ਚੰਗੀ ਆ,
ਚੈੱਕ ਕਰਾ ਕੇ ਦਵਾਂਗੇ ਵੀਰ ਜੀ ਕਿਹੜਾ ਵੀ ਹੋਵੇ।
ਸੱਜਰ ਵੀ ਚੰਗੇ ਦੁੱਧ ਵਾਲੀ ਆ ਜਿਹੜੀ। ਲੈ ਜਾਓ ਜੀ। ਤੇ ਇਹਦਾ ਫਿਰ ਮੁੱਲ?
ਵੇਖ ਲਓ ਮੁੱਲ ਤੇ ਵੀਰ ਜੀ ਕਿੱਦਾਂ ਦੀ ਵੈੜ ਹੈ, ਵੈੜ ਤਾਂ ਪੰਜਾਹ ਸੱਠ ਹਜ਼ਾਰ ਦੀ ਤਿਆਰ ਹੋ ਗਏ।
ਹਾਂਜੀ,
ਹਾਂਜੀ, ਹੁਣ ਅਠਾਈ ਹਜ਼ਾਰ ਦੀ ਵੀਰ ਜੀ ਦੇ ਦਾਂਗੇ, ਕਰ ਦਾਂਗੇ ਮਾਨ ਖੁੱਲਾ ਕਰ ਦਾਂਗੇ ਵੀਰ ਜੀ।
ਅਠਾਈ ਹਜ਼ਾਰ ਦੀ, ਛੱਬੀ ਦੀ ਦੇ ਦਈਏ।
ਛੱਬੀ ਦੀ ਦੇ ਦਾਂਗੇ ਵੀਰ ਜੀ, ਕੋਈ ਫੋਨ ਨੰਬਰ ਲਾਵੇ ਹੋਰ ਕਰ ਦਾਂਗੇ ਲੈਸ ਵੀਰ ਜੀ।
ਠੀਕ ਹੈ, ਠੀਕ ਹੈ। ਤੇ
ਆਹ ਵੀਰ ਜੀ ਤਿੱਲੜ ਜੇ, ਦੋ ਥਣ ਪ੍ਰੋਪਰ ਚੱਲਦੇ ਜੇ ਪੂਰੇ ਬਰਾਬਰ।
ਆਹ ਦੇਖ ਸਕਦੇ, ਉਸ ਤਰ੍ਹਾਂ ਬਹਾਨਾ ਪਿੱਛੋਂ ਵੇਖੀਏ ਤੇ ਬਰਾਬਰ ਜਿਹਾ ਲੱਗਦਾ ਪਰ।
ਦੁੱਧ ਚੌਵੀ ਪੰਜੀ ਲੀਟਰ ਸੱਜਰ ਕਰਦੀ ਰਹੀ ਜੇ।
ਅੱਛਾ,
ਤੀਜੇ ਥਣ ਵੀ ਅੱਧਾ ਜੇ ਤਿੱਲੜ, ਦੋ ਢਾਈ ਥਣ ਆਪਾਂ ਦੋ ਥਣ ਕਰਕੇ ਦੇਵਾਂਗੇ ਵੀਰ ਜੀ।
ਢਾਈ ਕੁ ਥਾਣੀ ਮੰਨ ਕੇ ਚੱਲੀ। ਅੱਛਾ, ਦੋ ਢਾਈ ਥਾਣੀ ਜਿਹੜੇ ਚੱਲਦੇ ਹੈਗੇ ਤੇ
ਹਾਂਜੀ ਹਾਂਜੀ, ਤੇ ਬਾਰਾਂ ਕਿਲੋ ਦੁੱਧ ਜੇ ਵੀਰ ਜੀ ਪੱਕਾ, ਦੋਵੇਂ ਟਾਈਮ ਚੋ ਕੇ ਦੇਵਾਂਗੇ, ਦਸ ਕਿਲੋ ਦੀ ਗਰੰਟੀ ਦੇਵਾਂਗੇ, ਕੋਈ ਜੇ ਧਾਰ ਨਾ ਮਾਰੂਗਾ ਵੀਰ ਜੀ।
ਹੈਗਾ ਪੱਕਾ ਦੁੱਧ ਤਿਆਰ। ਤੋਰੋ ਫਿਰ ਇੱਕ ਦਿਨ। ਇਹ ਆ ਵੀ ਚਲੋ ਕਿਸੇ ਨਾਲ ਘਰ ਦਾ ਚਾਹ ਪਾਣੀ ਦਾ ਜਿਹੜਾ ਵਾ ਪੈਸੇ ਘੱਟ ਖਰਚਣੇ ਆ,
ਵੀਰ ਜੀ ਸੱਜਣਾ ਤੋਂ ਵੱਧ ਦੁੱਧ ਦੇਣ ਦੀ ਜੇ।
ਕੀ ਕੁਛ ਡੇਅਰੀ ਤੇ ਵੀ ਪਾਈ ਜਾਓ ਤੇ ਘਰ ਵੀ ਵਰਤੀ ਜਾਓ।
ਗਾਂ ਵੀ ਤੁਹਾਨੂੰ ਪਤਾ ਕਿੱਡੀ ਤਗੜੀ ਜੇ।
ਹਾਂਜੀ ਹਾਂਜੀ।
ਭਾਵੇਂ ਵੰਗੇ ਤੋਂ ਵੀਰ ਜੀ ਬਗੈਰ ਚੋਲਿਓ, ਭਾਵੇਂ ਵੰਗੇ
ਬਾਕੀ ਉਸ ਤਰ੍ਹਾਂ ਹਵਾਨਾ ਪਿੱਛੋਂ ਬਰਾਬਰ ਹੀ ਆ ਜਿਹੜਾ।
ਇੱਥੇ ਵੀਰ ਜੀ ਮਾਰ ਦਿੰਦੇ ਧਾਰਾ ਪਾ,
ਹਾਂ, ਦੇਖ ਸਕਦੇ, ਇਸ ਤਰ੍ਹਾਂ ਹੀ ਰੱਸੀ ਛੱਡ ਕੇ ਉੱਥੇ ਜਾ ਕੇ ਦਿਖਾ ਦਿੰਦੇ ਆ।
ਕਿਤੇ
ਥੋੜਾ ਉਧਰ ਨੂੰ ਚ ਬੱਚੇ ਵੱਲ ਨੂੰ ਚਲ ਗਈ ਆ।
ਵੰਗਾ ਵੀ ਨਹੀਂ ਪਾਉਣਾ ਪੈਂਦਾ ਇੱਦਾਂ ਵੰਗੇ ਤੋਂ ਬਗੈਰ ਹੀ।
ਦਿਖਾ ਦੇ ਵੀਰ ਜੀ ਇੱਕ ਵਾਰੀ ਚਵਾ ਫਿਰ ਇਹਦਾ। ਤੇ ਥਣ ਕਿਹੜਾ ਘੱਟ ਜੇ ਇਹਦਾ?
ਆ ਆ ਘੱਟ ਜੀ ਅਗਲਾ ਵੇਖੋ ਧਾਰਾਂ ਦੀ।
ਧਾਰਾਂ ਵਾ ਦੇਖ ਸਕਦੇ ਹੋ ਚੌਂਦੀਆਂ ਪੂਰੀਆਂ ਜਿਹੜੀਆਂ ਤੇ ਘੱਟ ਆ। ਤੇ ਮੁੱਲ ਫਿਰ
ਵੇਖ ਲਓ ਵੀਰ ਜੀ ਕਿੰਨੇ ਦੀ ਚੰਗੀ ਲੱਗਦੀ ਦੇ ਦਿਓ।
ਜਾਇਜ਼ ਹੀ ਕਰੀਏ ਵੀ।
ਤੁਸੀਂ ਆਪੇ ਦੱਸ ਦਿਓ ਕਿੰਨੇ ਦੀ ਦੇਣੀ ਫਿਰ।
ਇਹੋ ਜਿਹਾ ਮੁੱਲ ਕਰ ਦੋਗੇ ਜਿਹੜਾ ਮਹੀਨੇ ਤੋਂ ਪਹਿਲਾਂ ਹੀ ਪੈਸੇ ਪੂਰੇ ਕਰ ਦੇ। ਕਿ ਅਠਾਰਾਂ ਹਜ਼ਾਰ ਦੀ ਥੋੜ੍ਹੀ ਬਹੁਤੀ ਛੋਟ ਹੋਰ ਕਰ ਦਈਏ,
ਅਠਾਰਾਂ ਹਜ਼ਾਰ ਦੀ ਵੀਰ ਜੀ ਦੇ ਦਾਂਗੇ। ਕਰ ਦਿਓ ਵੀਰ ਜੀ, ਆਪੇ ਤੁਸੀਂ ਕਰ ਦਿਓ।
ਸੋਲਾਂ ਹਜ਼ਾਰ ਦੀ ਦੇ ਦਈਏ।
ਸੋਲਾਂ ਦੀ ਦੇ ਦਾਂਗੇ ਵੀਰ ਜੀ। ਹੋਰ
ਇਹ ਆ ਵੀ ਇਹਨੇ ਮਹੀਨੇ ਦੇ ਵਿੱਚ ਵਿੱਚ ਪੈਸੇ ਪੂਰੇ ਕਰ ਦੇਣੇ ਆ।
ਵੀਰ ਜੀ ਕਿੰਨਾ ਦੋ ਮਹੀਨੇ ਮਹੀਨੇ 'ਚ ਪੈਸੇ ਪੂਰੇ ਕਰ ਜਲੇ ਵੀਰ ਜੀ।
ਠੀਕ ਹੈ।
ਸੱਜਣਾ ਤੋਂ ਵੀਰ ਜੀ ਵੱਧ ਦੇਣ ਦੇ, ਜੇ ਕੋਈ ਚਾਲੀ ਹਜ਼ਾਰ ਦੀ ਵੀ ਖਰੀਦੂਗਾ ਦੁੱਧ ਉਹਨੇ ਓਨਾ ਹੀ ਦੇਣਾ, ਇਹ ਦੋ ਥਾਣਾ ਵਾਲੀ ਨੇ ਇਹਨੇ ਦੇ ਦੇਣਾ ਵੀਰ ਜੀ।
ਹਾਂਜੀ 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 ਠੀਕ ਹੈ।
ਹਾਂਜੀ,
ਤੇ ਦੁੱਧ ਦਸ ਬਾਰਾਂ ਲੀਟਰ ਪੱਕਾ ਜਿਹੜਾ ਹੈਗਾ ਵਾ।
ਬਾਰਾਂ ਕਿਲੋ ਵੀਰ ਜੀ, ਦਸ ਕਿਲੋ ਦੀ ਗਰੰਟੀ ਫੁੱਲ ਦੇਵਾਂ, ਠੰਡਾ ਕਰਕੇ ਦੇਵਾਂਗੇ ਵੀਰ ਜੀ।
ਠੀਕ ਹੈ। ਤੇ ਇਹਦੇ ਕੋਲ ਦੁੱਧ ਕਿੰਨਾ ਜੀ
ਇਹਦੇ ਥੱਲੇ ਵੀਰ ਜੀ ਨੌ ਲੀਟਰ ਜੇ ਦੁੱਧ ਪੱਕਾ ਨੌ ਲੀਟਰ ਜੀ, ਅੱਠ ਕਿਲੋ ਕੰਡੇ ਵਾਲਾ ਦੁੱਧ ਜੀ।
ਹੈਗਾ? ਪੱਕਾ ਦੁੱਧ? ਤੋਰ ਦੋ ਫਿਰ ਇਹਨੂੰ ਵੀ। ਥਣ ਦੇਖ ਸਕਦੇ ਇਹਦੇ ਵੀ ਲਾਗੇ ਤੋਂ।
ਬਾਕੀ ਵੰਗਾ ਪਾ ਕੇ ਜੇ ਵੀਰ ਜੀ ਇਹ
ਇਹਨੂੰ ਰੱਸੀ ਪਾ ਕੇ ਚਵਾਈ ਕਰੀ ਦੀ, ਬਾਕੀ ਰੱਸੀ ਤੋਂ ਬਿਨਾਂ ਹੀ ਆ ਦੋਵੇਂ।
ਵੈੜ ਤਾਜੀ ਸੂਈ ਵੀਰ ਜੀ, ਵੱਛੀ ਮਰਨ ਕਰਕੇ ਹੋ ਗਿਆ ਜੀ, ਬਾਕੀ ਉੱਦਾਂ ਕੋਈ ਚੱਕਰ ਨਹੀਂ।
ਠੀਕ ਹੈ ਜੀ, ਲੈ ਜਾਓ। ਤੇ ਇਹਦਾ ਫਿਰ ਮੁੱਲ
ਇਹ ਵੀ ਵੀਰ ਜੀ ਅਠਾਰਾਂ ਦੀ ਦੇ ਦਾਂਗੇ ਵੀਰ ਜੀ।
ਅਠਾਰਾਂ ਹਜ਼ਾਰ ਦੀ ਛੋੜ ਕਰ ਦਈਏ ਚੋਂ ਇਹ ਵੀ ਜਾਣ ਦੋ, ਸੋਲਾਂ ਦੀ ਜਾਣ ਦੋ ਇਹ ਵੀ।
ਹਾਂਜੀ, ਕਰ ਦਿਓ ਵੀਰ ਜੀ ਕਿੰਨੀ ਤੁਹਾਨੂੰ ਅੱਜ ਤੁਹਾਡੇ ਕੋਲ ਕਰਾਉਣੀ ਵੀਰ ਜੀ ਪਹਿਲੀ ਵਾਰ, ਸੋਲਾਂ ਦੀ ਦੇ ਦਾਂਗੇ ਵੀਰ ਜੀ ਇਹ ਵੀ।
ਠੀਕ ਹੈ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਸਤਿ ਸ਼੍ਰੀ ਅਕਾਲ ਜੀ।
ਬਾਕੀ ਇਹ ਆ ਵੀ ਕੋਈ ਵੀਰ ਇੱਥੋਂ ਆਪਣੀ ਤਸੱਲੀ ਕਰਕੇ ਆਪਣੀ ਵੇਚ ਚਾ ਕੇ ਆਪਣੀ ਦੋ ਟਾਈਮ ਤਿੰਨ ਟਾਈਮ ਚਵਾਈ ਕਰਕੇ ਆਪਣੀ ਪਾਸ ਕਰਕੇ ਫੇਰ ਹੀ ਖੜੇ ਜੀ।
ਦੋ ਟਾਈਮ ਚਵਾ ਕੇ ਖੜੇ, ਤਿੰਨ ਟਾਈਮ ਚਵਾ ਕੇ ਗੱਭਣ ਚੈੱਕ ਕਰਾ ਕੇ ਵੀਰ ਜੀ।